ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਮੌਸਮ ਦੇ ਸੰਬੰਧ ਵਿੱਚ 16 ਅਪ੍ਰੈਲ ਨੂੰ ਇੱਕ ਨਵੀਂ ਜੋ ਅਪਡੇਟ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲਈ ਹਾਜ਼ਰ ਹੋਏ ਹਾਂ। ਸੋ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਤੇ ਆਪਣਾ ਚੈਨਲ YouTube Farmer ਵੀ ਸਬਸਕ੍ਰਾਈਬ ਕਰਿਓ। ਤੇ ਹੁਣ ਗੱਲ ਕਰਦੇ ਹਾਂ ਜੋ ਨਵੀਂ ਅਪਡੇਟ ਹੈ। ਇਹ ਜੋ ਇੱਕ ਖਬਰ ਆਈ ਹੈ, ਤਕਰੀਬਨ ਕਿਸਾਨਾਂ ਦੇ ਹੱਕ ਵਿੱਚ ਹੈ ਤੇ ਇੱਕ ਤੌਰ 'ਤੇ ਕਿਸਾਨਾਂ ਲਈ ਵਧੀਆ ਖਬਰ ਹੈ ਕਿ ਜੋ ਤਾਜ਼ਾ ਮੀਂਹ ਦੇ ਹਾਲਾਤ ਬਣੇ ਹੋਏ ਸਨ 16 ਅਤੇ 17 ਅਪ੍ਰੈਲ ਨੂੰ, ਅਤੇ ਇਹ ਜੋ ਹਾਲਾਤ ਸਨ, ਇਹ ਤਕਰੀਬਨ 16 ਅਪ੍ਰੈਲ ਰਾਤ ਤੋਂ ਲੈ ਕੇ 17 ਅਪ੍ਰੈਲ 10-11 ਵਜੇ ਤੱਕ ਕਾਫੀ ਤਕੜੀ ਬਾਰਿਸ਼ ਵਾਲੇ ਹਾਲਾਤ ਸਨ ਅਤੇ ਜਿਨ੍ਹਾਂ ਵਿੱਚ ਕਾਫੀ ਹੱਦ ਤੱਕ ਗਿਰਾਵਟ ਆ ਗਈ ਹੈ। ਅਤੇ ਤਕਰੀਬਨ ਜੇ ਮਤਲਬ ਪਹਿਲਾਂ 90 ਤੋਂ 100% ਆਪਣੇ ਬਾਰਿਸ਼ ਦੇ ਚਾਂਸ ਸਨ, ਤਾਂ ਹੁਣ ਘੱਟ ਕੇ ਤਕਰੀਬਨ 70% ਦੇ ਕਰੀਬ ਰਹਿ ਗਏ ਹਨ। ਇਹ ਮਤਲਬ ਇਸ ਦਾ ਇਹ ਮਤਲਬ ਨਹੀਂ ਹੈ ਕਿ ਮੀਂਹ ਨਹੀਂ ਪਵੇਗਾ, ਮੀਂਹ ਪਵੇਗਾ, ਪਰ ਉਸ ਦੀ ਜੋ ਮਾਤਰਾ ਹੈ ਉਹ ਘੱਟ ਜਾਵੇਗੀ ਅਤੇ ਮਤਲਬ ਭਾਰੀ ਮੀਂਹ ਤੋਂ ਘੱਟ ਕੇ ਇਹ ਦਰਮਿਆਨੇ ਮੀਂਹ 'ਤੇ ਆ ਗਿਆ ਹੈ, ਅਤੇ ਜੋ ਕਿ ਇੱਕ ਕਿਸਾਨਾਂ ਲਈ ਇੱਕ ਵਧੀਆ ਰਾਹਤ ਦੀ ਖਬਰ ਹੈ। ਪਰ ਇਸ ਦੇ ਨਾਲ ਨਾਲ ਜੋ ਹਵਾਵਾਂ ਹਨ, ਉਹ ਚੱਲਦੀਆਂ ਰਹਿਣਗੀਆਂ। ਇਹ ਹੋ ਸਕਦਾ ਹੈ ਕਿ ਅੱਜ 16 ਅਪ੍ਰੈਲ ਰਾਤ ਨੂੰ ਕੋਈ ਮਤਲਬ ਤੇਜ਼ ਹਨੇਰੀ ਦੇ ਰੂਪ ਵਿੱਚ ਇੱਕ ਵਾਰ ਫਿਰ ਤੋਂ ਕਾਰਵਾਈਆਂ ਹੋ ਸਕਦੀਆਂ, ਨਾਲ ਗਰਜਣ ਵਾਲੇ ਬੱਦਲ ਵੀ ਆ ਸਕਦੇ ਹਨ। ਜਿਵੇਂ ਕਿ 15 ਅਪ੍ਰੈਲ ਦੀ ਕੱਲ੍ਹ ਦੀ ਰਾਤ ਨੂੰ ਆਪਣੇ ਪੰਜਾਬ ਦੇ ਬਹੁਤੇ ਕਈ ਇਲਾਕਿਆਂ ਵਿੱਚ ਤੇਜ਼ ਹਵਾਵਾਂ, ਜੋ ਕਿ ਬਹੁਤ ਤੇਜ਼ ਹਨੇਰੀਆਂ ਦੇ ਰੂਪ ਵਿੱਚ ਆਈਆਂ ਅਤੇ ਨਾਲ ਮੀਂਹ ਵੀ ਪਿਆ, ਅਤੇ ਜਿਨ੍ਹਾਂ ਵਿੱਚ ਆਪਣੇ ਮੁੱਖ ਤੌਰ 'ਤੇ ਫਾਜ਼ਿਲਕਾ ਹੋ ਗਿਆ, ਫਰੀਦਕੋਟ ਅਤੇ ਇਸ ਤੋਂ ਬਿਨਾਂ ਅੰਮ੍ਰਿਤਸਰ, ਤਰਨਤਾਰਨ ਸਾਹਿਬ ਅਤੇ ਹੋਰ ਜਲੰਧਰ, ਨਕੋਦਰ ਦਾ ਏਰੀਆ, ਇਸ ਤੋਂ ਬਾਅਦ ਮੋਗਾ, ਇਹਨਾਂ ਏਰੀਆ ਵਿੱਚ ਕਾਫੀ ਤੇਜ਼ ਹਵਾਵਾਂ ਚੱਲੀਆਂ। ਪਰੰਤੂ ਜੋ ਹੁਣ ਤਾਜ਼ਾ ਅਪਡੇਟ ਆਈ ਇਹ ਹੈ ਕਿ ਇਹ ਬੱਦਲਵਾਈ ਤਕਰੀਬਨ ਪੰਜਾਬ ਉੱਤੇ 17 ਤਰੀਕ ਨੂੰ ਤੱਕ ਬਣੀ ਰਹੇਗੀ। ਤਕਰੀਬਨ ਦੁਪਹਿਰ ਤੋਂ ਬਾਅਦ ਇਹ ਘਟਣੀ ਸ਼ੁਰੂ ਹੋ ਜਾਵੇਗੀ ਅਤੇ ਇਸ ਤੋਂ ਬਾਅਦ ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਰਾਹਤ ਮਿਲੇਗੀ। ਸੋ ਇਹੀ ਹੁਣ ਮਤਲਬ ਤਾਜ਼ਾ ਅਪਡੇਟ ਆਈ ਸੀ ਕਿ ਜੋ ਮੀਂਹ ਦੀ ਮਾਤਰਾ ਹੈ, ਉਹ ਤਕਰੀਬਨ ਕਾਫੀ ਹੱਦ ਤੱਕ ਘੱਟ ਗਈ ਹੈ ਅਤੇ ਜਿਸ ਨਾਲ ਕਿਸਾਨਾਂ ਲਈ ਇੱਕ ਰਾਹਤ ਹੋ ਸਕਦੀ ਹੈ। ਸੋ ਮੌਸਮ ਦੇ ਸੰਬੰਧ ਵਿੱਚ ਜੋ ਹੋਰ ਵੀ ਨਵੀਂ ਅਪਡੇਟ ਆਵੇਗੀ, ਉਹ ਤੁਰੰਤ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਹੁਣ ਲਈ ਧੰਨਵਾਦ।